ਦੋਸਤੋ, ਆਹ ਦੇਖੋ, ਜਿਹਨੂੰ ਜੋਗੀ ਗਿੱਦੜ ਸਿੰਗੀ ਕਹਿ ਕੇ ਤੁਹਾਨੂੰ ਦੇ ਕੇ ਜਾਂਦੇ ਆ। ਆ ਹੁਣੇ ਹੁਣੇ ਇੱਕ ਜੋਗੀ ਸਾਨੂੰ ਦੇ ਕੇ ਗਿਆ। ਖੈਰ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਤਾਂ ਹੀ। ਆ ਦੇਖੋ ਤੋ ਇਹ ਕੀ ਆ, ਮੈਂ ਤੁਹਾਨੂੰ ਦੱਸਦਾ। ਜਿਹੜੇ ਬਿੱਲੀਆਂ ਮਾਰ ਕੇ ਖਾਂਦੇ ਆ, ਇਹ ਇਹ ਬਿੱਲੀ ਦਾ ਪੰਜਾ ਆ, ਜਿਹੜਾ ਜੰਗਲੀ ਬਿੱਲੇ ਮਾਰਦੇ ਆ ਇਹ, ਉਹ ਖਾ ਲੈਂਦੇ ਆ, ਉਹਦਾ ਪੰਜਾ ਲੈਂਦੇ ਆ।
ਹੋਰ ਕੀ ਕੰਮ ਕਾਰ ਚਲਾਇਆ?
ਉਹ ਕੀ ਹਾਲ ਆ ਬਾਈ?
ਉਹ ਠੀਕ ਆ, ਠੀਕ ਆ। ਕਾਲਿਆ, ਕਿਵੇਂ ਆ?
ਯਾਰ, ਤੇਰੇ ਕੋਲੇ ਡੇਲੀ ਕੋਈ ਨਾ ਕੋਈ ਬੈਠਾ ਹੀ ਰਹਿੰਦਾ ਯਾਰ, ਕਿਹੜੀ ਗਿੱਦੜ ਸਿੰਗੀ ਐ ਜੀ ਤੂੰ ਰੱਖੀ ਬੈਠਾ?
ਕਿਵੇਂ ਕਾਲੇ?
ਸਾਰੀ ਤੇਰੇ ਕੋਲੇ ਆ ਬਹਿੰਦੇ ਆ ਯਾਰ।
ਉਹ ਗਿੱਦੜ ਸਿੰਗੀ ਕੋਈ ਨਹੀਂ, ਇਹ ਤਾਂ ਮੋਹ ਪਿਆਰ ਦੀਆਂ ਗੱਲਾਂ ਯਾਰ, ਮੋਹ ਪਿਆਰ ਖਿੱਚ ਲਿਆਉਂਦਾ।
ਯਾਰ ਉਹ ਨਹੀਂ, ਮੋਹ ਪਿਆਰ ਤਾਂ ਨਹੀਂ ਹੋ ਸਕਦਾ, ਤੇਰੇ ਕਾਰੋਬਾਰ 'ਚ ਵੀ
ਹਾਂ,
ਨਹੀਂ, ਮੋਹ ਪਿਆਰ ਹੀ ਆ।
ਬਹੁਤ ਫਰਕ ਆ ਯਾਰ।
ਅਸੀਂ ਅਸੀਂ ਸੋਚਿਆ ਯਾਰ ਚੱਲ ਬਾਈ ਕੋਲ ਚੱਲ ਕੇ ਬਹਿੰਦੇ ਆ, ਪਤਾ ਲੱਗਾ ਬਾਈ ਖੇਤ ਆ ਤੇ ਅਸੀਂ ਖੇਤ ਇੱਥੇ ਆ ਗਏ ਬਾਈ।
ਬਾਈ ਕੋਲੇ ਉਹ ਬਾਈ ਕੋਲੇ ਪੱਕਾ ਪੱਕਾ ਹੀ ਕੋਈ ਗਿੱਦੜ ਸਿੰਗੀ ਦਾ ਹੈਗੀ ਆ ਬਾਈ, ਤੂੰ ਦੱਸਦਾ ਨਹੀਂ ਪਿਆ।
ਉਹ ਨਹੀਂ ਕਾਲਿਆ, ਉਹ ਲੈ ਦੱਸ ਯਾਰ, ਆਪਾਂ ਤੇ ਇੱਥੋਂ ਲੁਕਾਉਣਾ ਥੋੜੀ ਆ ਕੁਛ। ਉਹ ਕੋਈ ਗਿੱਦੜ ਸਿੰਗੀ ਨਹੀਂ ਹੁੰਦੀ, ਇਹ ਤਾਂ ਲੋਕਾਂ ਦੀ ਕਹਾਵਤ ਆ।
ਹੈਂ,
ਹਾਂ, ਗਿੱਦੜ ਸਿੰਗੀ ਕੋਈ ਨਹੀਂ ਹੈਗੀ।
ਮੈਂ ਤਾਂ ਕਿਹਾ ਕਦੇ ਗਿੱਦੜ ਸਿੰਗੀ ਦਾ ਮੈਨੂੰ ਪਤਾ ਲੱਗਾ, ਮੈਂ ਕਿਹਾ ਬਾਈ ਦੇ ਕੋਲੇ ਗਿੱਦੜ ਸਿੰਗੀ ਆ ਕੋਈ ਇਹੋ ਜਿਹੀ ਇੱਕ ਤੇ।
ਉਹ ਨਹੀਂ, ਉਹਦਾ ਗੱਲਾਂ ਬਣਾਈਆਂ ਲੋਕਾਂ ਦੀਆਂ ਯਾਰ।
ਹੈਂ, ਨਹੀਂ ਗੱਲਾਂ ਨਹੀਂ, ਇਹ ਗਿੱਦੜ ਸਿੰਗੀ ਹੁੰਦੀ ਆ ਬਾਈ।
ਜੇ ਤੈਨੂੰ ਨਹੀਂ ਵਿਸ਼ਵਾਸ ਨਾ, ਉਹ ਜੇ ਤੈਨੂੰ ਨਹੀਂ ਵਿਸ਼ਵਾਸ ਤੇ ਆਹ ਵੀਡੀਓ ਦੇਖ ਲਾ, ਤੈਨੂੰ ਆਪੇ ਪਤਾ ਲੱਗ ਜੂਗਾ।
ਹਾਂ, ਅੱਛਾ ਅੱਛਾ, ਗਿੱਦੜ ਸਿੰਗੀ ਦੀ ਆ, ਵਾਹ, ਠੀਕ ਆ।
ਹਾਂ, ਆਹ ਵੇਖ ਬਾਈ ਕੀ ਆਂਦਾ।
ਹਾਂ, ਲਓ ਜੀ ਦੋਸਤੋ, ਜਿਹੜੇ ਆਪਾਂ ਨੂੰ ਅੱਜ ਕੱਲ ਗਲੀਆਂ 'ਚ ਫਿਰਦੇ ਹੋਏ ਜੋਗੀ ਆਪਾਂ ਨੂੰ ਗਿੱਦੜ ਸਿੰਗੀ ਦੇ ਕੇ ਜਾਂਦੇ ਆ, ਆਹੀ ਹੁੰਦੀ ਆ ਨਾ। ਆ ਦੇਖੋ ਹੁਣ ਦੋਸਤੋ, ਤੁਹਾਨੂੰ ਮੈਂ ਇਹਦੀ ਅਸਲੀਅਤ ਦਿਖਾ ਰਿਹਾ ਕੀ ਹੁੰਦੀ ਆ। ਆ ਤੁਸੀਂ ਦੇਖਦੇ ਹੋ, ਹੌਲੀ ਹੌਲੀ ਖੁੱਲਦੀ ਪਈ ਆ ਇਹ। ਇਹ ਹੈ ਕੀ, ਮੈਂ ਤੁਹਾਨੂੰ ਇਹਦੇ ਬਾਰੇ ਰੋਸ਼ਨੀ ਵੀ ਪਾਉਂਗਾ। ਇਹ ਸੁੱਕ ਕੇ ਟਾਈਟ ਹੋ ਗਿਆ ਤੇ ਇਹ ਕੋਈ ਗਿੱਦੜ ਸਿੰਗੀ ਨਹੀਂ, ਕੋਈ ਕੁਛ ਨਹੀਂ। ਪਲਾਸ ਚੱਕ ਇੱਥੋਂ, ਜਮੂਰ ਚੱਕ ਕੋਈ, ਹਾਂ ਪਲਾਸ ਚੱਕ ਕੋਈ ਜਮੂਰ ਜਿਹਾ ਪਲਾਸ। ਭਾਜੀ ਦਾ ਨਾ ਕੰਮ ਰੋਕ ਦੇ ਤੂੰ, ਆਪਾਂ ਤਾਂ ਵਿਹਲੇ ਆ। ਹਾਂ, ਆਹ ਤਾਂ ਵਧੀਆ ਕੰਮ ਕਰੂਗਾ, ਲਿਆ ਫੜਾ। ਲਓ ਜੀ, ਆ ਨੋਜ਼ ਪਲਾਇਰ ਆ ਗਿਆ ਆਪਣੇ ਕੋਲ। ਹੁਣ ਆਪਾਂ ਇਹਦੀ ਤੁਹਾਨੂੰ ਮੈਂ ਪੋਸਟਮਾਰਟਮ ਕਰ ਰਹੇ ਆ। ਆਹ ਲਓ ਜੀ, ਕਹਿੰਦੇ ਗਿੱਦੜ ਸਿੰਗੀ ਆ ਇਹ। ਇਹ ਦੇਖੋ ਤੁਸੀਂ, ਲੋਕਾਂ ਨੂੰ ਕਿੱਦਾਂ ਮੂਰਖ ਬਣਾਇਆ ਜਾਂਦਾ। ਤੇ ਆ ਲਓ,
ਰਵੀ, ਪਲਾਸਟਿਕ ਦਾ ਕਵਰ ਕਿਵੇਂ ਲਾਇਆ ਸੀਗਾ? ਪਹਿਲਾਂ ਰੱਖ ਅਸੀਂ ਦੋ ਬਾਰਾਂ ਨੰਬਰ ਦੇ ਕਰਨੇ ਇੱਕ ਤੇ ਇੱਕ ਉਹ ਪਲਾਸਟਿਕ ਦਾ ਕਵਰ ਲਾਣਾ ਬਸ, ਇੱਕ ਵਾਈਪਰ ਲਾ ਦੇ।
ਹੂੰ ਆਹ ਦੇਖੋ,
ਉਹ ਬਾਹਰ ਵਾਲੇ ਬੋਰ ਦਾ ਕਰਤਾ ਤੇ ਦੋ ਵਾਈਪਰ ਵਾਲੇ ਚਲਾ।
ਆ ਗਈ ਪੰਕਤੀ ਇਹਦੀ।
ਤੂੰ ਬਸ ਵੀਡੀਓ ਬਣਾ, ਦਿਖਾ ਸਮਾਜ ਨੂੰ ਕਿੱਦਾਂ ਇਹਨੂੰ ਮੂਰਖ ਬਣਾਇਆ ਜਾਂਦਾ ਲੋਕਾਂ ਨੂੰ। ਆ ਲਓ, ਆ ਦੇਖੋ ਬਾਲ ਕਿੱਥੇ ਤੱਕ ਘੁੰਮੇ ਹੋਏ ਆ। ਆ ਦੇਖੋ, ਆ ਲਓ ਦੋਸਤੋ, ਆ ਦੇਖੋ, ਜਿਹਨੂੰ ਜੋਗੀ ਗਿੱਦੜ ਸਿੰਗੀ ਕਹਿ ਕੇ ਤੁਹਾਨੂੰ ਦੇ ਕੇ ਜਾਂਦੇ ਆ। ਆ ਹੁਣੇ ਹੁਣੇ ਇੱਕ ਜੋਗੀ ਸਾਨੂੰ ਦੇ ਕੇ ਗਿਆ। ਖੈਰ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਤਾਂ ਹੀ। ਆ ਦੇਖੋ, ਤੋ ਇਹ ਕੀ ਆ, ਮੈਂ ਤੁਹਾਨੂੰ ਦੱਸਦਾ। ਜਿਹੜੇ ਬਿੱਲੀਆਂ ਮਾਰ ਕੇ ਖਾਂਦੇ ਆ, ਇਹ ਇਹ ਬਿੱਲੀ ਦਾ ਪੰਜਾ ਆ, ਜਿਹੜਾ ਜੰਗਲੀ ਬਿੱਲੇ ਮਾਰਦੇ ਆ, ਇਹ ਉਹ ਖਾ ਲੈਂਦੇ ਆ। ਉਹਦਾ ਪੰਜਾ ਲੈਂਦੇ ਆ ਤੇ ਪੰਜਾ ਲੈ ਕੇ ਇਹ ਉਹਦੇ ਵਿੱਚ ਜਦੋਂ ਉਹਨੂੰ ਮਾਰਦੇ ਆ, ਇਹ ਉਹਨੂੰ ਕੱਟ ਕੇ ਉਹਦੇ ਨੌ ਇਹ ਉਹਦੇ ਵਿੱਚ ਆਹ ਬਾਲ ਫਸਾ ਕੇ, ਆ ਦੇਖੋ, ਆਹ ਬਾਲ ਦੇਖੋ ਕਿੰਨੇ ਸਿਸਟਮ ਦੇ ਵਿੱਚ ਸਿੰਗੀ ਬਣਾਈ ਹੋਈ ਆ। ਆ ਲਓ ਜੀ, ਆਹ ਗਿੱਦੜ ਸਿੰਗੀ ਦੀ ਸਚਾਈ। ਦੋਸਤੋ, ਤੁਸੀਂ ਕਹੋਗੇ ਆਪਾਂ ਸਾਰਾ ਕੁਝ ਹੁਣੀ ਹੁਣੀ ਕੀਤਾ, ਹੁਣੀ ਹੁਣੀ ਲਿੱਤੀ ਸੀ, ਹੁਣੀ ਹੁਣੀ ਖੋਲ ਲਈ, ਔਰ ਆ ਇਹਦੀ ਅਸਲੀਅਤ ਆ ਕਿ ਆਹ ਗਿੱਦੜ ਸਿੰਗੀ ਜਿਹੜੀ ਕਿ ਜੋਗੀ ਇਹਨਾਂ ਨੂੰ ਦੇ ਕੇ ਗਿਆ ਮੁੰਡੇ ਨੂੰ, ਤੇ ਦਸ ਕਿਲੋ ਆਟਾ ਮੰਗਦਾ ਸੀ, ਫਿਰ ਕਹਿੰਦਾ ਪੰਜ ਕਿਲੋ ਲੈ ਦੇ। ਆਹ ਦੇਖ ਸਕਦੇ ਹੋ ਤੁਸੀਂ, ਤੇ ਦੱਸੋ ਵੀ ਕਿਹੜੇ ਪਾਸਿਓਂ ਇਹ ਗਿੱਦੜ ਸਿੰਗੀ ਆ? ਤੇ ਜੇ ਜੋਗੀ ਇਦਾਂ ਦਸ ਦਸ ਵੀਹ ਵੀਹ ਤੀਹ ਤੀਹ ਰੁਪਏ ਚ ਜੋਗੀ ਪੰਜ ਕਿਲੋ ਆਟੇ ਚ, ਦਸ ਕਿਲੋ ਆਟੇ ਚ ਗਿੱਦੜ ਸਿੰਗੀਆਂ ਦਿੰਦੇ ਹੋਣ, ਫਿਰ ਇਹ ਆਪ ਦਰ ਦਰ ਕਿਉਂ ਮੰਗਣ? ਦੋਸਤੋ, ਤੁਹਾਨੂੰ ਇਹ ਵੀਡੀਓ ਦਿਖਾਉਣ ਦਾ, ਇਹ ਅਸੀਂ ਜਿਹੜਾ ਗਿੱਦੜ ਸਿੰਗੀ ਦਾ ਪੋਸਟਮਾਰਟਮ ਕੀਤਾ ਆ, ਇਹਦਾ ਮਤਲਬ ਇਹੀ ਆ ਕਿ ਤੁਹਾਨੂੰ ਪਤਾ ਲੱਗੇ ਵੀ ਸਮਾਜ ਦੇ ਵਿੱਚ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਕਿੱਦਾਂ ਇਹ ਲੋਕ ਤੁਰਦੇ ਫਿਰਦੇ ਠੱਗਦੇ ਆ। ਕਿਸੇ ਨੂੰ ਇਹ ਗਿੱਦੜ ਸਿੰਗੀ ਕਹਿ ਦਿੰਦੇ ਆ, ਕਿਸੇ ਨੂੰ ਹੱਥਾਂ ਜੋੜੀ ਕਹਿੰਦੇ ਆ, ਕਿਸੇ ਨੂੰ ਇਹ ਸੱਪ ਦਾ ਮਣਕਾ, ਕਿਸੇ ਨੂੰ ਇਹ ਕੁਛ, ਕਿਸੇ ਨੂੰ ਕੁਛ। ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਜਿਹੜੀ ਗਿੱਦੜ ਸਿੰਗੀ, ਆਹ ਦੇਖ ਲਓ ਕੀ ਹੈ ਇਹਦੇ ਵਿੱਚ। ਆਹ ਚਮੜੀ ਆ ਔਰ ਇਹ ਸੁੱਕ ਚੁੱਕੀ ਆ, ਜਿਹਦੇ ਕਰਕੇ ਖੋਲਣ ਚ ਔਖਿਆਈ ਆਈ ਆ। ਜਦੋਂ ਇਹ ਗਰਮ ਗਰਮ ਸੀ, ਮਾਰਿਆ ਸੀ ਇਹਨਾਂ ਨੇ ਬਿੱਲਾ, ਉਹਦੀਆਂ ਨੌਂਦਰਾਂ ਦੇ ਵਿੱਚ ਇਹ ਆ ਬਾਲ ਫਸਾ ਦਿੰਦੇ ਆ, ਆਹ ਬਾਲ ਫਸਾ ਦਿੰਦੇ ਆ। ਫਿਰ ਬੰਦੇ ਨੂੰ ਕਹਿੰਦੇ ਆ ਜੀ ਤੂੰ ਇਹ ਚ ਪੰਜ ਲੌਂਗ, ਪੰਜ ਲੈਚੀਆਂ, ਹਨੂਮਾਨੀ ਸੰਧੂਰ ਇਹਦੇ ਵਿੱਚ ਪਾ ਕੇ ਇਹਨੂੰ ਤੂੰ ਰੱਖ, ਇਹ ਵੱਡੀ ਹੋਊਗੀ, ਬੱਚੇ ਦਊਗੀ, ਇਹਨੂੰ ਕਿਤੇ ਮੁਕੱਦਮੇ 'ਚ ਲੈ ਜੀ, ਕਿਤੇ ਕੋਈ ਹੋਰ ਕਿਸੇ ਕੰਮ 'ਚ ਲੈ ਜੀ, ਤੇਰੀ ਜੇ ਤੇਰਾ ਕੰਮ ਨਾ ਬਣਦਾ ਹੋਵੇ ਉੱਥੇ ਇਹਨੂੰ ਲੈ ਜੀ ਤੇ ਫਤਿਹ ਹੋਊਗੀ।
ਜਿੱਥੇ ਕੰਮ ਨਾ ਬਣੇ ਉੱਥੇ ਲੈ ਜੀ।
ਦੋਸਤੋ, ਹੁਣ ਦੱਸੋ ਵੀ ਮਾਰਦਾ ਮੈਂ ਠੱਗੀਆਂ ਹੋਵਾਂ, ਮਾਰਦਾ ਮੈਂ ਠੱਗੀਆਂ ਹੋਵਾਂ, ਲੋਕਾਂ ਦੀਆਂ ਮੈਂ ਜੇਬਾਂ ਕੱਟਦਾ ਹੋਵਾਂ, ਪੰਦਰਾਂ ਪਰਚੇ ਮੇਰੇ ਤੇ ਦਰਜ ਹੋਣ, ਤੇ ਗਿੱਦੜ ਸਿੰਗੀ ਮੈਨੂੰ ਕੋਰਟ ਚੋਂ ਬਰੀ ਕਰਾ ਲਊਗੀ? ਆਹ ਚੀਜ਼ ਮੈਨੂੰ ਕਿੱਥੋਂ ਬਰੀ ਕਰਾ ਲਊ? ਦੋਸਤੋ, ਮੈਂ ਖੋਲ ਕੇ ਦਿੱਤੀ ਹੈ ਤੁਹਾਨੂੰ ਆਹ ਗਿੱਦੜ ਸਿੰਗੀ। ਹੁਣ ਤੁਸੀਂ ਮੈਨੂੰ ਜਵਾਬ ਦਿਓ ਕਿ ਇਹ ਜਿਹੜੇ ਜੋਗੀ ਨੇ, ਕਿੰਨੇ ਕੁ ਲੋਕ ਇਹਨਾਂ ਜੋਗੀਆਂ ਦਾ ਸ਼ਿਕਾਰ ਹੋਏ ਨੇ, ਬੰਗਾਲਿਆਂ ਦਾ ਸ਼ਿਕਾਰ ਹੋਏ ਨੇ, ਜਿਹੜੇ ਆਪਣਾ ਸੱਪ ਦਾ ਮਣਕਾ, ਗਿੱਦੜ ਸਿੰਗੀ, ਹੱਥਾਂ ਜੋੜੀ, ਮਮੀਰਾ, ਇਹ ਚੀਜ਼ਾਂ ਇਹਨਾਂ ਕੋਲ ਹੁੰਦੀਆਂ ਨੇ। ਆਹ ਚੀਜ਼ਾਂ ਬਣਾਈਆਂ ਹੁੰਦੀਆਂ ਨਾਲ ਠੱਗੀ ਠੋਰੀ ਦਾ ਮਹਿਕਮਾ ਇਹ। ਤੇ ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਕਿ ਮੇਰੀ ਅਗਰ ਕੋਈ ਗੱਲ ਗਲਤ ਹੈ ਤਾਂ ਮੈਨੂੰ ਤੁਸੀਂ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ ਮੈਨੂੰ ਦੱਸਿਓ ਫੋਨ ਕਰਕੇ ਕਿ ਮੈਂ ਕਿੰਨੇ ਲੋਕ ਇਸ ਬੰਗਾਲਿਆਂ ਦੇ ਅੱਜ ਤੱਕ ਸ਼ਿਕਾਰ ਹੋਏ ਆ। ਧੰਨਵਾਦ ਦੋਸਤੋ।
ਕਿਉਂ ਕਾਲਿਆ, ਆ ਗਿਆ ਵੀਡੀਓ ਦੇਖ ਕੇ ਯਕੀਨ?
ਉਹ ਯਾਰ ਬਾਈ, ਮੈਨੂੰ ਤਾਂ ਯਕੀਨ ਆ ਗਿਆ ਵੀਡੀਓ ਵੇਖ ਕੇ, ਬਾਕੀ ਤੁਹਾਨੂੰ ਵੀ ਯਕੀਨ ਆ ਗਿਆ ਹੋਣਾ ਯਾਰ। ਨਕਲੀ ਗਿੱਦੜ ਸਿੰਗੀ ਯਾਰ, ਮੈਂ ਤਾਂ ਜਮਾਂ ਹੀ ਉਹਨੂੰ ਅਸਲੀ ਸਮਝੀ ਬੈਠਾ ਬਈ ਅਸਲੀ ਗਿੱਦੜ ਸਿੰਘ, ਇਹ ਵੀ ਨਕਲੀ ਯਾਰ ਬਣੀ ਬੁਣੀ ਜਾਂਦੀਆਂ ਯਾਰ, ਕਮਾਲ ਹੈ ਯਾਰ।
ਬਾਈ ਅੱਜ ਕੱਲ ਨਾ ਇਹੋ ਜਿਹਾ ਮਾਹੌਲ ਬਣਿਆ ਪਿਆ ਵੀ ਜੇ ਮਾਰਕੀਟ ਦੇ ਵਿੱਚ ਪੰਜਾਹ ਚੀਜ਼ਾਂ ਓਰੀਜਨਲ ਆ ਨਾ ਤੇ ਡੇਢ ਸੌ ਨਕਲੀ ਆ।
ਹਾਂ ਹਾਂ ਹਾਂ, ਡੇਢ ਸੌ
ਨਕਲੀ ਆ,
ਹਾਂ,
ਨਕਲੀ ਆ, ਬਿਲਕੁਲ
ਹਾਂ।
ਨਕਲੀ ਆ ਉਹ, ਹਰ ਇੱਕ ਚੀਜ਼ ਦੀ ਨਕਲ ਹੋ ਗਈ ਯਾਰ।
ਸਹੀ ਆ। ਬਾ ਬਾਕੀ ਦੋਸਤੋ ਗਿੱਦੜ ਸਿੰਗੀ ਹੈ ਨਾ, ਕਹੀ ਜਾਂਦੇ ਵੀ ਜਿਹਦੇ ਕੋਲੇ ਗਿੱਦੜ ਸਿੰਗੀ ਹੁੰਦੀ ਆ ਤੇ ਕਾਰੋਬਾਰ 'ਚ ਫਰਕ ਪੈਂਦਾ ਵਾ, ਕਿਸੇ ਨਾ ਕਿਸੇ ਚੀਜ਼ 'ਚ ਫਰਕ ਪੈਂਦਾ ਵਾ। ਪਰ ਮਿੱਤਰੋ ਆਹ ਤਾਂ ਪ੍ਰੋਗਰਾਮ ਜਮਾਂ ਹੀ ਨਕਲੀ ਸੀਗਾ ਯਾਰ, ਜਮਾਂ ਅਸਲੀ ਵਰਗਾ ਹੋਇਆ ਪਿਆ ਸੀਗਾ। ਬਾਈ ਨੇ ਅੱਜ ਸੱਚਾਈ ਸਾਹਮਣੇ ਲਿਆਂਦੀ ਆ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਜਰੂਰ।